ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰੀ ਮੁਕਾਬਲਾ ਹੋਇਆ। ਫੈਸਲਾ ਇਹ ਹੋਇਆ ਕਿ ਇੱਕ ਇਹੋ ਜਿਹੀ ਤਸਵੀਰ ਬਣਾਈ ਜਾਵੇ ਜਿਹਦੇ ਵਿੱਚ ਸਕੂਨ ਹੋਵੇ, ਸ਼ਾਂਤੀ ਹੋਵੇ, ਇਤਮਿਨਾਨ ਹੋਵੇ ਔਰ ਤਸੱਲੀ ਹੋਵੇ। ਉਸ ਦਾ ਇਨਾਮ ਰੱਖਿਆ ਗਿਆ 1 ਬਿਲੀਅਨ ਡਾਲਰ। ਸੋ ਕਿਸੇ ਦੇ ਵਿੱਚ ਪੇਂਟਿੰਗ ਬਣੀ, ਉਹਦੇ ਵਿੱਚ ਨਦੀ ਸੀ ਸਕੂਨ ਨਾਲ ਵਹਿ ਰਹੀ। ਕਿਸੇ ਦੇ ਵਿੱਚ ਸ਼ਾਂਤੀ ਸੀ, ਬਾਗ ਦੇ ਵਿੱਚ ਹਵਾ ਨਹੀਂ ਚੱਲ ਰਹੀ ਸੀ। ਇੱਕ ਇਹੋ ਜਿਹੀ ਤਸਵੀਰ ਬਣਾਈ ਗਈ, ਪੇਂਟਿੰਗ ਬਣਾਈ ਗਈ, ਜਿਹਦੇ ਵਿੱਚ ਝੱਖੜ ਸੀ, ਹਨੇਰੀ ਚੱਲ ਰਹੀ ਸੀ, ਮੀਂਹ ਵੀ ਪੈ ਰਿਹਾ ਸੀ, ਬੱਦਲ ਸੀ। ਇੱਕ ਉਹਦੇ ਵਿੱਚ ਝੁੱਗੀ ਬਣਾਈ ਗਈ ਸੀ, ਛੋਟਾ ਜਿਹਾ ਕਮਰਾ ਬਣਾਇਆ ਗਿਆ ਸੀ, ਉਹਨੂੰ ਇਨਾਮ ਮਿਲ ਗਿਆ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਇਹ ਫੈਸਲਾ ਕੀ ਸੋਚ ਕੇ ਲਿਆ, ਤਾਂ ਉਹਨਾਂ ਨੇ ਕਿਹਾ ਵੀ ਇਹ ਸੋਚ ਕੇ ਫੈਸਲਾ ਲਿਆ ਗਿਆ ਕਿ ਇਸ ਕਮਰੇ ਦੇ ਵਿੱਚ ਜੋ ਇੱਕ ਤਸਵੀਰ ਬਣਾਈ ਗਈ ਹੈ, ਇੱਕ ਆਦਮੀ ਬੈਠਾ ਹੈ, ਉਹ ਇਤਮਿਨਾਨ ਨਾਲ, ਸਕੂਨ ਨਾਲ, ਤਸੱਲੀ ਨਾਲ ਬੈਠਾ ਰਿਹਾ ਵੀ ਮੈਨੂੰ ਕੁਛ ਨਹੀਂ ਹੋਊਗਾ, ਝੱਖੜ ਵੀ ਮੈਨੂੰ ਕੁਛ ਨਹੀਂ ਕਰ ਸਕਦਾ। ਇਹਦੇ ਤੋਂ ਸਬਕ ਇਹ ਮਿਲਦਾ ਵੀ ਝੱਖੜ ਹਨੇਰ ਬਾਹਰ ਨਹੀਂ ਚੱਲਦਾ, ਜੋ ਵੀ ਹੈ ਸਕੂਨ ਉਹ ਤੁਹਾਡੇ ਅੰਦਰ ਹੈ, ਝੱਖੜ ਹਨੇਰੀ ਹੈ ਤਾਂ ਵੀ ਤੁਹਾਡੇ ਅੰਦਰ ਹੈ।